ਦੋਸਤੋ, ਖਬਰਾਂ ਦੇ ਬੁਲੇਟਿਨ ਵਿੱਚ ਤੁਹਾਡਾ ਹਾਰਦਿਕ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ। ਧੂਰੀ ਗੰਨਾ ਮਿਲਜ਼ ਨੂੰ ਚਲਾਉਣ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਧੂਰੀ ਦੇ ਮੁੱਖ ਮੰਤਰੀ ਦਫ਼ਤਰ ਅੱਗੇ ਲਗਾਇਆ ਗਿਆ ਧਰਨਾ। ਧੂਰੀ ਗੰਨਾ ਮਿਲਜ਼ ਨੂੰ ਚਲਾਉਣ ਲਈ ਸੰਯੁਕਤ ਕਿਸਾਨ ਮੋਰਚੇ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੰਘਰਸ਼ ਕੀਤਾ ਜਾ ਰਿਹਾ ਹੈ, ਪਰ ਇਸ ਦੇ ਬਾਵਜੂਦ ਵੀ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ।
ਧੂਰੀ ਜਿਹੜੀ ਸਾਡੀ ਬਹੁਤ ਪੁਰਾਣੀ ਇੰਡਸਟਰੀ ਹੈ, ਇਹ ਬੰਦ ਹੋ ਗਈ ਇਹ ਸਰਕਾਰ ਦੇ ਸਮੇਂ ਦੇ ਵਿੱਚ। ਅਸੀਂ ਕਈ ਵਾਰਾਂ ਬਾਰ-ਬਾਰ ਸਰਕਾਰ ਨੂੰ ਮਿਲਦੇ ਰਹੇ ਵੀ ਇਹਨੂੰ ਬੰਦ ਫੈਕਟਰੀ ਨੂੰ ਚਲਾਉਣ ਲਈ ਕੋਈ ਉਪਰਾਲਾ ਕਰੋ। ਇਮਾਨਦਾਰੀ ਨਾਲ ਇਹ ਦੱਸ ਦੇਣ, ਇਹਨਾਂ ਨੇ ਇੱਕ ਵਾਰੀ ਵੀ ਮਿੱਲ ਮਾਲਕਾਂ ਨੂੰ ਨਹੀਂ ਕਿਹਾ ਵੀ ਸ਼ੂਗਰ ਮਿੱਲ ਨੂੰ ਚਲਾਓ। ਇਹ ਕਹਿੰਦੇ ਰਹੇ ਹੈਗੇ ਵੀ ਉਹਨਾਂ ਨੇ ਪੈਸੇ ਨਹੀਂ ਦਿੱਤੇ, ਇਸ ਕਰਕੇ ਸਾਡੇ ਮਨ 'ਚ ਗੁੱਸਾ ਸੀ, ਕਿਸਾਨਾਂ ਦੀ ਪੇਮੈਂਟ ਨਹੀਂ ਦਿੱਤੀ। ਗੱਲ ਜਾਇਜ਼ ਹੈ ਕਿ ਉਹਨਾਂ ਨੇ ਕਿਸਾਨਾਂ ਦੀ ਪੇਮੈਂਟ ਸਮੇਂ ਤੇ ਕਰਨੀ ਸੀ। ਜੇ ਸਮੇਂ ਤੇ ਨਹੀਂ ਕੀਤੀ ਤਾਂ ਉਹਨਾਂ ਨੂੰ ਘੇਰਦੇ ਰਹੇ, ਕਿਸਾਨਾਂ ਤੋਂ ਛਿੱਤਰ ਖਾਧੇ ਸ਼ੂਗਰ ਮਿੱਲ ਨੇ। ਪਰ ਅੱਜ ਜਿਸ ਸਮੇਂ ਅਸੀਂ ਇਹਨਾਂ ਦੇ ਬਾਹਰ ਮੂਹਰੇ ਬੈਠੇ ਹਾਂ, 1 ਕਰੋੜ 3 ਲੱਖ ਰੁਪਈਆ ਕਿਸਾਨਾਂ ਦਾ ਅੱਜ ਵੀ ਇਹਨਾਂ ਕੱਲ ਬਕਾਇਆ ਧੂਰੀ ਦੇ ਕਿਸਾਨਾਂ ਦਾ 1 ਕਰੋੜ 3 ਲੱਖ ਜਿੱਥੋਂ ਦਾ ਮੁੱਖ ਮੰਤਰੀ ਹੈ। ਦੂਸਰਾ, ਬਾਰ-ਬਾਰ ਦੁਹਾਈ ਪਾਉਂਦੇ ਆ ਕਿ ਅਸੀਂ ਫਸਲੀ ਵਿਭਿੰਨਤਾ ਦੀ ਗੱਲ ਕਰਦੇ ਹਾਂ। ਜਦੋਂ ਮੁੱਖ ਮੰਤਰੀ ਸਾਹਿਬ ਬਣੇ, ਪਹਿਲੀ ਮੀਟਿੰਗ ਇਹਨਾਂ ਸੰਯੁਕਤ ਮੋਰਚੇ ਨਾਲ ਸਾਂਝੀ ਕੀਤੀ, ਮੈਂ ਉਸ ਮੀਟਿੰਗ ਦੇ ਵਿੱਚ ਸੀਗਾ। ਇਹ ਕਹਿ ਰਹੇ ਤੇ ਮੈਂ ਫਸਲੀ ਵਿਭਿੰਨਤਾ 'ਚ ਲਿਜਾਣਾ, ਪਾਣੀ ਦੀ ਸਮੱਸਿਆ ਹੈ, ਕਣਕ ਤੇ ਝੋਨੇ ਦੇ ਚੱਕਰ 'ਚੋਂ ਕਿਸਾਨਾਂ ਨੂੰ ਕੱਢਣਾ ਹੈ। ਅੱਜ ਧੂਰੀ ਸ਼ੂਗਰ ਮਿੱਲ ਦੇ ਏਰੀਏ ਦੇ ਵਿੱਚ 15,000 ਕਰੋੜ ਤੋਂ ਲੈ ਕੇ 20,000, 15,000 ਏਕੜ ਤੋਂ ਲੈ ਕੇ 20,000 ਏਕੜ ਤੱਕ ਮਿੱਲ ਦੇ ਏਰੀਏ 'ਚ ਗੰਨਾ ਬੀਜਦਾ ਰਿਹਾ ਹੈ। ਜਦੋਂ ਮਿੱਲ ਅਪ੍ਰੈਲ ਤੱਕ ਚੱਲਦੀ ਸੀ ਪਿਛਲੇ ਸਮਿਆਂ 'ਚ, ਉਦੋਂ 21,000 ਏਕੜ ਗੰਨਾ ਵੀ ਫਸਲ ਬੀਜੀ ਹੁੰਦੀ ਸੀ ਇੱਥੇ। ਅੱਜ ਉਹ ਸਾਰੀ ਫਸਲ ਜਿਹੜੀ ਗੰਨੇ ਥੱਲੇ ਸੀ, ਮੁੜ ਕੇ ਫੇਰ ਉਹ ਕਣਕ ਤੇ ਝੋਨੇ ਥੱਲੇ ਜਾ ਰਹੀ ਹੈ। ਇਹ ਨੇ ਸਰਕਾਰ ਦੇ ਵਾਅਦੇ। ਅਸੀਂ ਵਾਰ-ਵਾਰ ਇਹ ਗੱਲ ਕਰ ਰਹੇ ਹਾਂ ਕਿ ਮਿੱਲ ਨੂੰ, ਸ਼ੂਗਰ ਮਿੱਲ ਨੂੰ ਚਲਾਓ, ਇਹ ਕਿਸਾਨਾਂ ਲਈ ਫਾਇਦੇਮੰਦ ਹੈ, ਫਸਲੀ ਵਿਭਿੰਨਤਾ ਲਈ ਹੈ, ਪਾਣੀ ਘੱਟ ਨਾਲ ਘੱਟ ਖਰਚੇ ਨਾਲ ਕਿਸਾਨ ਨੂੰ ਪੈਦਾਵਾਰ ਦਿੰਦੀ ਹੈ। ਇਸ ਲਈ ਅੱਜ ਸਮੁੱਚੇ ਕਿਸਾਨ ਅਸੀਂ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਦੋਂ ਇਹਨਾਂ ਸਾਡੀ ਗੱਲ ਨਾ ਸੁਣੀ, ਇਹਨਾਂ ਕੋਲੇ ਅੱਜ ਧਰਨੇ ਤੇ ਬੈਠੇ ਹਾਂ ਕਿ ਇਸ ਮਿੱਲ ਨੂੰ ਚਲਾਇਆ ਜਾਵੇ। ਜੇਕਰ ਇਹ ਹੁਣ ਵੀ ਕੋਈ ਹੰਗਾਰਾ ਨਹੀਂ ਭਰਨਗੇ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਸੰਯੁਕਤ ਮੋਰਚੇ ਵੱਲੋਂ ਲੜਾਈ ਲੜ ਕੇ ਚੋਣਾਂ ਦੌਰਾਨ ਇਹਨਾਂ ਦਾ ਵਿਰੋਧ ਕਰਾਂਗੇ।
ਕਰਨੈਲ ਸਿੰਘ ਜਹਾਂਗੀਰ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ। ਅਸੀਂ ਮੰਗ ਕਰਦੇ ਹਾਂ ਸਰਕਾਰ ਤੋਂ, ਧੂਰੀ ਗੰਨਾ ਮਿੱਲ ਜਿਹੜਾ ਬੰਦ ਹੋ ਗਿਆ, ਕਿਸਾਨ ਇੱਕ ਚੰਗੀ ਖੇਤੀ ਤੋਂ ਵਾਂਝੇ ਹੋ ਗਏ। ਲੰਬੇ ਸਮੇਂ ਤੋਂ ਕਿਸਾਨ ਮੰਗ ਕਰਦੇ ਨੇ ਵੀ ਸੀਐਮ ਮੀਟਿੰਗ ਕਰਕੇ, ਮਿੱਲ ਵਾਲਿਆਂ ਨੇ ਮੀਟਿੰਗ ਮੰਗੀ ਤੀ ਸੀਐਮ ਤੋਂ, ਮਿੱਲ ਤੋਂ ਕੁਝ ਸਹਾਇਤਾ ਲੈਣ ਖਾਤਰ, ਇਹਨਾਂ ਨੇ ਮੀਟਿੰਗ ਕਰੀ ਨਹੀਂ ਹੈਗੀ, ਜਵਾਬ ਦੇਤਾ। ਸੰਯੁਕਤ ਮੋਰਚਾ ਦਬਾਅ ਪਾਉਂਦਾ ਵੀ ਸੀਐਮ ਮੀਟਿੰਗ ਕਰੇ ਤੇ ਮਿੱਲ ਮਾਲਕਾਂ ਨੂੰ ਕਹੇ ਵੀ ਮਿੱਲ ਚਲਾਇਆ ਜਾਵੇ। ਇਹਨਾਂ ਨੇ ਅੱਜ ਤੱਕ ਮੀਟਿੰਗ ਨਹੀਂ ਕਰੀ। ਸੰਯੁਕਤ ਮੋਰਚਾ ਇਕੱਠਾ ਹੋ ਕੇ ਅੱਜ ਇਹਨਾਂ ਦੇ ਬਾਹਰ ਵਿੱਚ ਆਇਆ ਹੈ, ਰੋਸ ਧਰਨਾ ਦਿੰਦਾ ਵੀ ਸੀਐਮ ਇਹਦੇ ਵਿੱਚ ਦਖਲ ਦੇ ਕੇ ਮਿੱਲ ਨੂੰ ਚਾਲੂ ਕਰਵਾਇਆ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਅਸੀਂ ਅੱਜ ਵੇਟ ਕਰਦੇ ਹਾਂ ਵੀ ਕੋਈ ਹੰਗਾਰਾ ਭਰਦੇ ਨੇ ਮੀਟਿੰਗ ਦਾ, ਕੋਈ ਸਮਾਂ ਦਿੰਦੇ ਨੇ ਮੀਟਿੰਗ ਦਾ, ਨਹੀਂ ਅਸੀਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਸੰਯੁਕਤ ਮੋਰਚੇ ਦੀਆਂ, ਅਸੀਂ ਮੀਟਿੰਗ ਕਰਕੇ ਕਿ ਅਗਲਾ ਸਖਤ ਐਲਾਨ ਕਰਾਂਗੇ।
ਅੱਜ ਅਸੀਂ ਵੱਡੀ ਪੱਧਰ ਤੇ ਸਾਰੀਆਂ ਜਥੇਬੰਦੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਇਕੱਠੀਆਂ ਸੀਐਮ ਸਾਹਿਬ ਦੇ ਦਫ਼ਤਰ ਅੱਗੇ ਧਰਨਾ ਲਾਇਆ। ਸਾਡੀ ਧੂਰੀ ਭਗਵਾਨਪੁਰਾ ਸ਼ੂਗਰ ਮਿੱਲ ਬੰਦ ਹੋਣ ਜਾ ਰਹੀ ਹੈ। ਪਿਛਲੇ ਸੀਜ਼ਨ ਇਹਨਾਂ ਨੇ ਕੋਈ ਬੰਦ, ਪਿਛਲੇ ਸੀਜ਼ਨ ਵੀ ਇਹ ਬੰਦ ਸੀ ਤੇ ਅਗਲੇ ਸੀਜ਼ਨ ਲਈ ਇਹਨਾਂ ਨੇ ਕੋਈ ਨਾ ਕੋਈ ਗੰਨਾ ਬਜਾਇਆ। ਆਹੀ ਸੀਜ਼ਨ ਹੈ ਸਾਡਾ ਗੰਨਾ ਬੀਜਣ ਦਾ ਟਾਈਮ ਲੰਘ ਰਿਹਾ ਹੈ। ਅਸੀਂ ਸੀਐਮ ਸਾਹਿਬ ਨੂੰ ਬੇਨਤੀ ਕਰਦੇ ਹਾਂ ਸਾਡੀ ਧੂਰੀ ਦੀ ਮਿੱਲ ਨੂੰ ਬਚਾਵੇ। ਡਿਵਰਸੀਫਿਕੇਸ਼ਨ ਤੇ ਫਸਲਾਂ ਦੇ ਵਿਭਿੰਨਤਾ ਲਿਆਉਣ ਵਾਸਤੇ ਸਾਨੂੰ ਜ਼ਰੂਰੀ ਹੈ ਮਿੱਲ ਬਚਾਉਣਾ ਤੇ ਇੰਡਸਟਰੀ ਲਾਉਣਾ, ਇਹ ਸਰਕਾਰਾਂ ਦੇ ਕੰਮ ਨੇ ਤੇ ਅਸੀਂ ਸਰਕਾਰ ਦੇ ਵਿਰੋਧ ਦੇ ਵਿੱਚ ਅੱਜ ਇਕੱਤਰ ਹੋਏ ਹਾਂ। ਸਰਕਾਰ ਨੂੰ ਕਹਿਣਾ ਸਾਡੀ ਮਿੱਲ ਬਚਾਈ ਜਾਵੇ।
ਅਗਲਾ ਸੰਘਰਸ਼ ਕੀ ਹੋਏਗਾ?
ਅਗਲਾ ਸੰਘਰਸ਼ ਜੇ ਅੱਜ ਸਾਡੀ ਸੁਣਵਾਈ ਸਰਕਾਰ ਨਾਲ ਕੋਈ ਗੱਲਬਾਤ ਹੋ ਜਾਂਦੀ ਹੈ, ਮਾਲਕਾਂ ਨਾਲ ਗੱਲਬਾਤ ਕਰਨ, ਨਹੀਂ ਹੁੰਦਾ ਤਾਂ ਅਗਲਾ ਪ੍ਰੋਗਰਾਮ ਅਸੀਂ ਇਕੱਠੇ ਬਹਿ ਕੇ ਉਲੀਕਾਂਗੇ। ਇਦੋਂ ਐਕਸ਼ਨ ਤਕੜਾ ਹੀ ਹੋਵੇਗਾ।
ਮਲੇਰਕੋਟਲਾ ਵਿੱਚ ਇੱਕ ਸਾਂਝੇ ਆਪਰੇਸ਼ਨ ਦੌਰਾਨ ਪੁਲਿਸ ਨੇ ਹੈਂਡ ਗ੍ਰਨੇਡ, ਪਿਸਟਲ, ਦੋ ਨੌਜਵਾਨਾਂ ਦੀ ਗੱਡੀ ਸਮੇਤ ਕਾਬੂ ਕੀਤਾ ਹੈ। ਪੁਲਿਸ ਅਜੇ ਤੱਕ ਨਹੀਂ ਦੱਸ ਸਕੀ ਕਿ ਕਿਸ ਤਰ੍ਹਾਂ ਉਕਤ ਚੀਜ਼ਾਂ ਕਿੱਥੋਂ ਆਈਆਂ ਤੇ ਕਿਸ ਮਕਸਦ ਦੇ ਲਈ ਇਹ ਲੈ ਕੇ ਆਂਦੀਆਂ ਗਈਆਂ, ਜਦੋਂ ਕਿ ਪੰਜਾਬ ਭਰ ਵਿੱਚ ਥਾਂ ਥਾਂ ਤੇ ਨਾਕੇ ਲੱਗੇ ਹੋਏ ਹਨ, ਪਰ ਇੱਕ ਪੰਜਾਬ ਪੁਲਿਸ ਦੇ ਸਵਾਲੀਆ ਨਿਸ਼ਾਨ ਖੜੇ ਹੋਏ ਹਨ ਕਿ ਇਹ ਹਥਿਆਰ ਤੇ ਗ੍ਰਨੇਡ ਕਿੱਥੋਂ ਆਏ। ਆਖਰਕਾਰ ਇਹਨਾਂ ਲੋਕਾਂ ਦਾ ਮਨਸੂਬਾ ਕੀ ਸੀ? ਪੁਲਿਸ ਇਸ ਗੱਲ ਦੀ ਜਾਂਚ ਕਰਨ ਵਿੱਚ ਜੁਟੀ ਹੋਈ ਹੈ।
ਐਂਡ ਐਕਸਪਲੋਸਿਵ ਐਕਟ, ਇਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀਗੇ, Harnam Singh son of Prem Singh, resident of Rurki Kalan, Ahmedgarh, and Amritpal son of Pritpal, resident of Manvi, Amargarh. ਇਹਨਾਂ ਕੋਲੋਂ ਸਾਨੂੰ ਇੱਕ ਹੈਂਡ ਗ੍ਰੇਨੇਡ ਰਿਕਵਰ ਹੋਇਆ ਹੈ ਐਂਡ ਇੱਕ revolver 32 bore country made pistol and ਇੱਕ ਫੋਰਚੂਨਰ ਕਾਰ। ਇਹਨਾਂ ਦੇ ਅਸੀਂ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲਿਆ ਹੈ and further investigation is going on.
ਇਹਨਾਂ ਤੇ ਪਹਿਲਾਂ ਵੀ ਕੋਈ ਮਤਲਬ ਕ੍ਰਿਮੀਨਲ ਹੈ?
ਫਿਲਹਾਲ ਇਹਨਾਂ ਤੇ ਕੋਈ ਪਹਿਲਾਂ ਕ੍ਰਿਮੀਨਲ ਚਾਰजेस ਨਹੀਂ ਹੈ।
ਮੈਡਮ, ਕਿਸੇ ਗੈਂਗ ਦਾ ਹਿੱਸਾ ਨੇ ਜੀ?
ਇਹ ਅੰਡਰ ਇਨਵੈਸਟੀਗੇਸ਼ਨ ਹੈ। ਹੋ ਸਕਦਾ ਹੈ ਅਗਲੀ ਇਨਵੈਸਟੀਗੇਸ਼ਨ 'ਚ ਸਾਨੂੰ ਹੋਰ ਵੀ ਕੁਝ ਸਾਹਮਣੇ ਆਵੇ। ਹਾਲੇ ਇਨੀਸ਼ੀਅਲ ਸਟੇਜ ਹੈ ਤੇ we cannot reveal the details of the investigation.
Hand Grenade ਤਾਂ ਇੱਕ ਬੜਾ ਵੱਡੀ ਪ੍ਰਾਪਤੀ ਹੈ ਜੀ।
ਜੀ।
ਮੈਡਮ, ਇੰਡੀਅਨ ਨੇ ਜਾਂ ਪਾਕਿਸਤਾਨੀ?
ਦੇਖੀਏ, ਇਹ ਫੋਰੈਂਸਿਕ ਜਾਂਚ ਤੋਂ ਬਾਅਦ ਹੀ ਪਤਾ ਚੱਲੇਗਾ ਕਿ ਕਿਹੜਾ ਮੇਕ ਹੈ, ਕੀ ਉਹ ਹੈ। ਇਹ ਉਹ ਅਸੀਂ ਫੋਰੈਂਸਿਕ ਜਾਂਚ ਲਈ ਭੇਜ ਰਹੇ ਹਾਂ ਦੋਨੋਂ ਚੀਜ਼ਾਂ।
ਇਹ ਕਿੱਥੋਂ ਫੜੇ ਨੇ ਜੀ ਇਹਨਾਂ?
ਇਹ ਅਸੀਂ ਦੋ ਬੰਦੇ ਹੈ, ਇੱਕ ਹਰਨਾਮ ਸਿੰਘ ਅਹਿਮਦਗੜ੍ਹ ਏਰੀਆ ਦਾ ਹੈ ਐਂਡ ਪ੍ਰਿਤਪਾਲ ਹੈ, ਉਹ ਅਮਰਗੜ੍ਹ ਦਾ ਹੈ। ਫਿਲਹਾਲ ਜਿਹੜਾ ਹੈਂਡ ਗ੍ਰੇਨੇਡ ਹੈ ਉਹ ਅਹਿਮਦਗੜ੍ਹ ਦੇ ਏਰੀਆ ਦੇ ਵਿੱਚੋਂ ਰਿਕਵਰ ਹੋਇਆ।
ਨਹੀਂ ਜਾ ਰਿਹਾ ਇਸ ਰਸਤੇ 'ਚ ਅੱਜ ਕੋਈ ਸੂਚਨਾ ਸੀ ਜੀ, ਕਿੱਦਾਂ?
ਸੂਚਨਾ ਸੀਗੀ, ਪਰ ਉਹ ਅਸੀਂ ਬਾਅਦ ਚੋਂ ਨਾਕਾਬੰਦੀ ਲਗਾ ਕੇ ਜਿਹੜੀ ਸਾਡੀ ਸੂਚਨਾ ਸੀਗੀ, ਸੂਚਨਾ ਤੋਂ ਬਾਅਦ ਅਸੀਂ ਜੋ ਨਾਕਾਬੰਦੀ ਕੀਤੀ ਹੈ, ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਹੈ ਤੇ ਅਕੋਰਡਿੰਗਲੀ ਤੁਸੀਂ FIR ਦੀ ਡਿਟੇਲਸ ਪੜ੍ਹ ਲੈਣਾ। ਬਾਕੀ ਪ੍ਰੈਸ ਨੋਟ ਵੀ ਤੁਹਾਨੂੰ ਜਾਰੀ ਕਰ ਦਿੱਤਾ ਹੈ, ਤੁਸੀਂ ਡਿਟੇਲਸ ਉਹਨਾਂ ਚੋਂ ਆਪਣੀ ਉਹ ਕਰ ਸਕਦੇ ਹੋ।
ਮੈਮ, ਜਿਹੜੀ ਗਨ ਹੈ ਇਹ ਦੇਸੀ ਹੈ ਜਾਂ ਫਿਰ ਇੰਪੋਰਟਡ ਹੈ ਜਾਂ ਗ੍ਰੇਨੇਡ ਹੈ?
ਜੀ। ਨਹੀਂ, ਕੰਟਰੀ ਮੇਡ ਹੈ, ਪਰ ਰਿਵਾਲਵਰ ਹੈ, ਕੰਟਰੀ ਮੇਡ 32 ਬੋਰ।
ਮੈਡਮ, ਕੀ ਲੱਗਦਾ ਵੀ ਇਹ ਹੈਂਡ ਗ੍ਰੇਨੇਡ ਕੀ ਕਰਨਾ ਚਾਹੁੰਦੇ ਸੀਗੇ ਤੁਹਾਨੂੰ?
ਦੇਖੀਏ, ਇਹਦੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ, ਉਹਨਾਂ ਨਾਲ ਪੁੱਛਗਿੱਛ ਜਾਰੀ ਹੈ। ਬਾਕੀ ਜੋ ਵੀ ਅੱਗੇ ਖੁਲਾਸਾ ਹੋਏਗਾ, ਤੁਹਾਡੇ ਨਾਲ ਸ਼ੇਅਰ ਕਰ ਲਿੱਤਾ ਜਾਏਗਾ। ਹਲੇ entire process is under investigation ਕਿ ਇਹਨਾਂ ਦਾ ਕੀ ਟਾਰਗੇਟ ਸੀਗਾ, ਪਿੱਛੇ ਕੀ ਲਿੰਕ ਸੀਗੇ, ਗ੍ਰੇਨੇਡ ਕਿਵੇਂ ਆਇਆ, ਇਹਨਾਂ ਦਾ ਹਲੇ ਉਹਨਾਂ ਨੇ ਰਿਵੀਲ ਨਹੀਂ ਕੀਤਾ। ਉਹ that all is being investigated.
ਤੇ ਰਿਮਾਂਡ ਵਗੈਰਾ?
ਇਨਵੈਸਟੀਗੇਟ ਕਰ ਰਹੇ ਹਾਂ, ਹਰ ਐਂਗਲ ਤੋਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਜੋ ਵੀ ਸਾਹਮਣੇ ਆਏਗਾ, will share it in due course of time.
ਇਹ ਪਰਿਵਾਰਾਂ ਦੀ ਕੋਈ ਪੋਲੀਟੀਕਲ ਬੈਕਗ੍ਰਾਉਂਡ ਹੈ ਜੀ?
ਫਿਲਹਾਲ ਕੋਈ ਸਾਹਮਣੇ ਨਹੀਂ ਆਇਆ, ਪਹਿਲਾਂ ਹੀ ਚੱਲ ਰਹੀ ਹੈ। ਬਾਕੀ ਅਸੀਂ ਆਪਣੇ ਹੋਰ ਵੀ ਟੈਕਨੀਕਲ ਐਂਡ ਹਿਊਮਨ ਸੋਰਸਸ ਨੂੰ ਵੀ ਐਕਟੀਵੇਟ ਕਰ ਰਹੇ ਹਾਂ ਤਾਂ ਕਿ ਜੇ ਐਵੇਂ ਦੀ ਕੁਝ ਹੋਰ ਇਨਪੁਟ ਆਉਂਦੀ ਹੈ ਤਾਂ we'll act swiftly and stringently.
ਠੀਕ ਹੈ, thank you.
ਬੀਤੀ ਰਾਤ ਅੰਮ੍ਰਿਤਸਰ ਤੋਂ ਸਹੁਰੇ ਘਰ ਆਏ ਜਵਾਈ ਦੀ ਰਾਤੋਂ ਰਾਤ ਕਾਰ ਹੋਈ ਚੋਰੀ। ਜਾਣਕਾਰੀ ਦਿੰਦੇ ਹੋਏ ਮਨਿੰਦਰ ਸਿੰਘ ਨੇ ਕਿਹਾ ਕਿ ਬੀਤੀ ਰਾਤ ਉਹ ਅੰਮ੍ਰਿਤਸਰ ਤੋਂ ਬਟਾਲਾ ਆਪਣੇ ਸਹੁਰੇ ਘਰ ਗਿਆ ਸੀ। ਖਾਣਾ ਖਾਣ ਮਗਰੋਂ ਮੈਂ ਕਾਰ ਦੇ ਕਾਗਜ਼ਾਤ ਕਾਰ ਵਿੱਚੋਂ ਕੱਢਣ ਲਈ ਜਦੋਂ ਗਿਆ ਤਾਂ ਦੇਖਿਆ ਤੇ ਉਸ ਦੀ ਕਾਰ ਨਹੀਂ ਸੀ। ਬਹਰਹਾਲ ਸੀਸੀਟੀਵੀ ਫੋਟੋ ਵਿੱਚ ਸਾਫ਼ ਦੇਖਿਆ ਜਾ ਸਕਦਾ ਹੈ ਕਿਸ ਤਰੀਕੇ ਨਾਲ ਚੋਰ ਕਾਰ ਨੂੰ ਚੋਰੀ ਕਰਦੇ ਹਨ।
ਅੰਮ੍ਰਿਤਸਰ ਤੋਂ ਆਇਆ ਰਾਤੀ ਕੋਈ ਤਕਰੀਬਨ 7:15, 7:30 ਮੈਂ ਆ ਕੇ ਇੱਥੇ ਗੱਡੀ ਲਗਾਈ ਹੈ ਅਤੇ ਦੋ ਤਿੰਨ ਵਾਰੀ ਮੈਂ ਸਮਾਨ ਸਮੂਨ ਕੱਢਿਆ ਰਾਤੀ ਅਤੇ ਮੈਨੂੰ ਕਾਗਜ਼ ਦਾ ਚੇਤਾ ਭੁੱਲ ਗਿਆ। ਮੈਂ ਕਾਗਜ਼ ਗੱਡੀ ਦੇ ਆਪਣੇ ਕੋਲ ਰੱਖ ਕੇ, ਮਤਲਬ ਅੰਦਰ ਰੱਖ ਕੇ ਆਪਾਂ ਸੋਈਦਾ। ਰਾਤੀ 11:30 ਵਜੇ ਤੇ ਮੈਂ ਵਾਈਫ ਨੂੰ ਕਿਹਾ, ਮੈਂ ਕਿਹਾ ਕਾਗਜ਼ ਗੱਡੀ 'ਚ ਰਹਿ ਗਏ, ਲੈ ਆਵਾਂ। ਕਹਿੰਦੀ ਰਹਿਣ ਦਿਓ। ਮੈਂ ਕਿਹਾ ਨਹੀਂ, ਗੱਡੀ ਦੇ ਕਾਗਜ਼ ਜ਼ਰੂਰੀ ਹੁੰਦੇ। ਮੈਂ ਕਾਗਜ਼ ਕੱਢ ਕੇ ਆਇਆ ਵਾਂ ਕੋਈ 11:30 ਵਜੇ। ਅਤੇ ਉਸ ਤੋਂ ਬਾਅਦ ਅਸੀਂ ਗਏ ਨਹੀਂ ਬਾਹਰ, ਸੋ ਸੂ ਗਏ ਅਤੇ ਮੁੜ ਕੇ ਸਵੇਰੇ ਸਾਸੂ ਮਾਂ ਉੱਠੇ, ਵਾਸ਼ਰੂਮ ਗਏ ਅਤੇ ਉਹਨਾਂ ਨੇ ਗੱਡੀ ਵੈਸੇ ਵੇਖੀ ਹੋਣੀ ਥੱਲੇ ਅਤੇ ਉਹ ਗੱਡੀ ਹੈ ਹੀ ਨਹੀਂ।
ਕਿਹੜੀ ਗੱਡੀ ਕਿਹੜੀ ਸੀ?
ਸ਼ੈਵਰਲੈਟ ਬੀਟ ਹੈਗੀ।
ਕਾਹਦੇ 'ਚ ਆਏ, ਪਤਾ ਕੁਛ?
ਉਹ ਸਰ ਜੈਨ ਦੇ ਵਿੱਚ ਆਏ ਨੇ, ਮਤਲਬ ਪਤਾ ਨਹੀਂ ਹੁਣ ਦੋ ਜਾਣੇ ਆ ਕਿ ਤਿੰਨ ਆ ਕਿ ਕਿੰਨੇ ਆ, ਜੈਨ ਦੇ ਵਿੱਚ ਆਏ। ਮੇਰੇ ਕੋਲ ਫੁਟੇਜ ਆ, ਮੈਂ ਕਢਵਾਈ ਸੀਸੀਟੀਵੀ ਤੋਂ। ਪਹਿਲਾਂ ਉਹਨੇ ਲੈਫਟ ਹੈਂਡ ਸਾਈਡ ਤੋਂ ਕੁਛ ਕੀਤਾ ਵਾ, ਗੱਡੀ ਖੋਲ੍ਹੀ ਆ, ਫਿਰ ਉਹਨੇ ਡਰਾਈਵਰ ਵਾਲੀ ਸਾਈਡ ਖੋਲ੍ਹੀ ਆ, ਪਤਾ ਨਹੀਂ ਕੀ ਕੀਤਾ, 5 ਮਿੰਟ ਵੀ ਨਹੀਂ ਲਾਏ ਹੋਣੇ ਉਹਨੇ। ਅਤੇ ਗੱਡੀ ਪਹਿਲਾਂ ਜ਼ੈਨ ਅੱਗੇ ਅੱਗੇ ਜਾ ਰਹੀ ਹੈ ਅਤੇ ਪਿੱਛੇ ਪਿੱਛੇ ਗੱਡੀ ਜਾ ਰਹੀ ਹੈ।
ਖਡੂਰ ਸਾਹਿਬ ਅਧੀਨ ਪੈਂਦੇ ਕਸਬਾ ਗੋਬਿੰਦਵਾਲ ਸਾਹਿਬ ਦੇ ਸ਼ੇਖ ਚੱਕ ਤਰਨਤਾਰਨ ਤੱਕ ਸੜਕ ਦੀ ਖਸਤਾ ਹਾਲਤ ਕਾਰਨ ਲੋਕ ਬੁਰਾ ਹਾਲ ਹੈ। ਅੱਜ ਕਿਸਾਨ ਸੜਕਾਂ ਤੇ ਉਤਰ ਕੇ ਇਸ ਗੱਲ ਦੀ ਨਾਅਰੇਬਾਜ਼ੀ ਕੀਤੀ ਗਈ। ਉਹਨਾਂ ਕਿਹਾ ਕਿ ਇੰਨੇ ਸਾਲਾਂ ਤੋਂ ਸੜਕ ਦੀ ਮੁਰੰਮਤ ਦੀ ਗੱਲ ਉੱਠਦੀ ਆ ਰਹੀ ਹੈ, ਪਰ ਕੋਈ ਵੀ ਇਸ ਵੱਲ ਧਿਆਨ ਨਹੀਂ ਦੇ ਰਿਹਾ।
ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਜਿੰਦਰ ਸਿੰਘ ਸ਼ੱਕਰੀ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਜੀ, ਨਾਲ ਮੇਰੇ ਜ਼ਿਲ੍ਹੇ ਤਰਨਤਾਰਨ ਦੇ ਸੀਨੀਅਰ ਮੀਤ ਪ੍ਰਧਾਨ ਜਰਨੈਲ ਸਿੰਘ ਨੂਰ ਦੀ, ਨਾਲ ਪਾਕਰ ਸਿੰਘ ਜੀ ਲਾਲਪੁਰ। ਅੱਜ ਅਸੀਂ ਖੜੇ ਆ ਜੋ ਸ਼ੇਰਸ਼ਾਹ ਸੂਰੀ ਮਾਰਗ ਆ ਤੇ ਪਿੰਡ ਸ਼ੇਖ ਚੱਕ, ਜ਼ਿਲ੍ਹਾ ਤਰਨਤਾਰਨ, ਜਿੱਥੇ ਕਿ ਆ ਤੁਸੀਂ ਵੇਖ ਸਕਦੇ ਜੇ ਲਾਈਵ ਤਸਵੀਰਾਂ ਜਿਹੜੀਆਂ, ਜਿੱਥੇ ਦਿਨ ਦਿਹਾੜੇ ਜਿਹੜਾ ਵਾ ਰੋਜ਼ ਹੀ ਐਕਸੀਡੈਂਟ ਹੁੰਦੇ ਆ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਆ ਇੱਥੇ ਲੋਕ ਸੱਟਾਂ ਦੇ ਨਾਲ ਘਾਇਲ ਹੋ ਗਏ ਆ ਤੇ ਜਿਹੜੀਆਂ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਜਿਹੜੀਆਂ ਵਾ ਸਾਡੇ ਨੌਜਵਾਨਾਂ ਦੀਆਂ, ਬਜ਼ੁਰਗਾਂ ਦੀਆਂ, ਸਾਡੀਆਂ ਮਾਤਾਵਾਂ ਭੈਣਾਂ ਦੀਆਂ ਜਾਨਾਂ ਜਿਹੜੀਆਂ ਇੱਥੇ ਜਾ ਚੁੱਕੀਆਂ ਵਾ। ਸੋ ਦੱਸਣਾ ਚਾਹੁੰਦੇ ਆ ਕਿ ਪਿਛਲੇ ਦਿਨਾਂ ਦੇ ਵਿੱਚ ਇੱਥੇ 14 ਦਿਨ ਜਿਹੜਾ ਵਾ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜਾ ਵਾ ਧਰਨਾ ਲਗਾਇਆ ਗਿਆ ਅਤੇ ਜਿਹੜਾ ਇੱਥੇ ਪਾਸ 27 ਲੱਖ ਰੁਪਈਆ ਮੌਕੇ ਤੇ ਪਾਸ ਕਰਾਇਆ ਗਿਆ, ਜਿਹਦੇ ਵਿੱਚ ਸਾਡੇ ਜ਼ਿਲ੍ਹਾ ਤਰਨਤਾਰਨ ਦੇ ਡਿਪਟੀ ਕਮਿਸ਼ਨਰ ਸੰਦੀਪ ਕੁਮਾਰ ਜੀ, ਨਾਲ ਐਸਡੀਐਮ ਸਾਹਿਬ ਤਰਨਤਾਰਨ, ਨਾਲ PWD ਦੇ ਐਸਡੀਐਮ ਸਾਹਿਬ, BDPO, ਨਾਲ ਸੰਬੰਧਿਤ ਤਹਿਸੀਲਦਾਰ, ਨਾਲ DSP Ravi Sher Singh ji Gondwal, ਜਿਨ੍ਹਾਂ ਨੇ ਮੌਕੇ ਤੇ ਆਣ ਕੇ ਵਿਸ਼ਵਾਸ ਦਿਵਾਇਆ ਕਿ 15 ਦਿਨਾਂ ਦੇ ਅੰਦਰ ਅੰਦਰ ਜਿਹੜਾ ਵਾ ਇਹ ਜਿੰਨਾ ਵੀ ਮਾੜਾ ਰੋਡ ਆ, ਇਹ ਖੱਡਾ ਵਾ ਸਾਰਾ ਪੂਰ ਕੇ ਤੇ ਨਵੀਂ ਸੜਕ ਜਿਹੜੀ ਆ ਉਹ ਬਣਾ ਕੇ ਤਿਆਰ ਕਰ ਦਿੱਤੀ ਜਾਊਗੀ। ਕਿਉਂਕਿ ਚਿੰਤਾ ਦਾ ਵਿਸ਼ਾ ਵਾ, ਇਸ ਖੱਡੇ ਦੇ ਉੱਤੋਂ ਦੀ ਜਿਹੜਾ ਵਾ ਅਕਾਲੀ ਦਲ ਦੀ ਸਰਕਾਰ 5 ਸਾਲ, 5 ਸਾਲ ਜਿਹੜਾ ਵਾ ਕਾਂਗਰਸ ਦੀ ਸਰਕਾਰ ਅਤੇ ਹੁਣ ਜਿਹੜੀ ਆ ਮੌਜੂਦਾ ਰਾਜ ਕਰਦੀ ਤੇ ਆਮ ਆਦਮੀ ਪਾਰਟੀ ਜਿਹੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ, ਕਿਉਂਕਿ ਉਹ ਤੁਸੀਂ ਵੇਖ ਸਕਦੇ ਜੇ ਕਿ ਤਿੰਨ ਸਰਕਾਰਾਂ ਜਿਹੜੀਆਂ ਵਾ ਇਸ ਖੱਡੇ ਦੇ ਉੱਪਰ ਦੀ ਜਿਹੜੀਆਂ ਲੰਘ ਗਈਆਂ ਤੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਇਹਨਾਂ ਨੇ ਜਿਹੜੀਆਂ ਵਾ ਜਾਨਾਂ ਇਸ ਖੱਡੇ ਨੇ, ਇਸ ਸੜਕ ਨੇ ਲੈ ਲਈ। ਰਾਤ ਫੇਰ ਐਕਸੀਡੈਂਟ ਹੋ ਗਿਆ, ਜਿਹਦੇ ਵਿੱਚ ਜਿਹੜੀਆਂ ਵਾ ਨੌਜਵਾਨ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ ਅਤੇ ਹੁਣ ਜਿਹੜਾ ਵਾ ਇੱਥੇ ਟਰੱਕ ਜਿਹੜਾ ਮੌਜੂਦ ਖਲੋਤਾ, ਜਿਹਦਾ ਜਿਹੜਾ ਵਾ ਐਕਸਲ ਟੁੱਟ ਗਿਆ। ਵੱਡੇ ਨੁਕਸਾਨ ਜਿਹੜੇ ਆ ਹੋ ਰਹੇ ਆ, ਪਰ ਸਰਕਾਰ ਦੇ ਜਿਹੜਾ ਵਾ ਕੰਨ ਤੇ ਜੂੰ ਨਹੀਂ ਸਰਕ ਰਹੀ। ਦੱਸਣਾ ਚਾਹੁੰਦੇ ਆ ਪ੍ਰਸ਼ਾਸਨ ਨੂੰ, ਇੱਥੋਂ ਦੇ ਜ਼ਿਲ੍ਹਾ ਅਧਿਕਾਰੀਆਂ ਨੂੰ ਦੱਸਣਾ ਚਾਹੁੰਦੇ ਆ ਕਿ ਜਲਦੀ ਤੋਂ ਜਲਦੀ ਜਿਹੜਾ 27 ਲੱਖ ਰੁਪਇਆ ਪਾਸ ਕੀਤਾ ਗਿਆ, ਜੋ ਜਥੇਬੰਦੀ ਦੇ ਨਾਲ ਇਹਨਾਂ ਕਿਸਾਨਾਂ ਮਜ਼ਦੂਰਾਂ ਦੇ ਨਾਲ ਜਿਹੜਾ ਵਾਅਦਾ ਕੀਤਾ ਗਿਆ, ਉਹ ਵਾਅਦੇ ਨੂੰ ਪੂਰਾ ਕਰੇ, ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਜ਼ਿਲ੍ਹੇ ਦੀ ਮੀਟਿੰਗ ਲਾ ਕੇ ਇਹ ਤੇ ਜਿਹੜਾ ਵਾ ਵੱਡਾ ਕੋਈ ਐਕਸ਼ਨ ਲਿਆ ਜਾਊਗਾ। ਸੋ ਇੰਨੀਆਂ ਬੇਨਤੀਆਂ ਨਾਲ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗਾਹਕਾਂ ਨੂੰ ਖਿੱਚਣ ਦੇ ਲਈ ਮੂੰਹ ਵਿੱਚੋਂ ਤਰ੍ਹਾਂ ਤਰ੍ਹਾਂ ਦੀਆਂ ਆਵਾਜ਼ਾਂ ਕੱਢਦਾ ਹੈ ਇਹ ਸ਼ਖਸ। ਵੇਚਦਾ ਹੈ ਗੁਬਾਰੇ, ਪਰ ਆਪਣੇ ਹੁਨਰ ਅਤੇ ਮਿਹਨਤ ਦੇ ਸਦਕਾ ਛੋਟੇ ਜਿਹੇ ਕੰਮ ਵਿੱਚੋਂ ਵੀ ਵਧਾਉ ਕਮਾਉਂਦਾ ਹੈ ਵੱਧ ਮੁਨਾਫਾ ਅਤੇ ਪਰਿਵਾਰ ਨੂੰ ਕੋਈ ਵੀ ਕਮੀ ਨਹੀਂ ਦੇਣਾ ਰਿਹਾ। ਇਸ ਦੇ ਸ਼ਖਸ ਨੂੰ ਅੰਮ੍ਰਿਤਸਰ ਸ਼ਹਿਰ ਦਾ ਰਹਿਣ ਵਾਲਾ ਹੈ ਰਕੇਸ਼ ਕੁਮਾਰ ਗੁਰਦਾਸਪੁਰ ਦੀਆਂ ਸੜਕਾਂ ਤੇ ਅਕਸਰ ਗੁਬਾਰੇ ਵੇਚਦਾ ਹੋਇਆ ਨਜ਼ਰ ਆਉਂਦਾ ਹੈ, ਪਰ ਗ੍ਰਾਹਕ ਨੂੰ ਖਿੱਚਣ ਲਈ ਇਹ ਆਪਣੇ ਇੱਕ ਵੱਖਰੇ ਹੀ ਹੁਨਰ ਦੀ ਵਰਤੋਂ ਕਰਦਾ ਹੈ। ਮੂੰਹ ਵਿੱਚੋਂ ਤੋਤੇ, ਮੋਰ ਅਤੇ ਹੋਰ ਕਈ ਜਾਨਵਰਾਂ ਦੀਆਂ ਆਵਾਜ਼ਾਂ ਕੱਢਦਾ ਹੈ ਅਤੇ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦਾ ਹੈ।
ਰਕੇਸ਼ ਕੁਮਾਰ।
ਕਦੋਂ ਤੋਂ ਇਹ ਕੰਮ ਸ਼ੁਰੂ ਹੋਇਆ?
ਸਾਰਿਆਂ ਨੂੰ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਕੰਮ ਇਹ 15 ਸਾਲ ਤੋਂ ਕਰਨ ਡਿਆ ਜੀ। ਮੇਰਾ ਡੈਡੀ ਰਿਕਸ਼ਾ ਚਲਾਉਂਦਾ ਸੀ, ਘਰ ਦੀ ਗਰੀਬੀ ਬਹੁਤ ਸੀ। ਉਦੋਂ ਕਿਰਾਏ ਤੇ ਕਮਰੇ ਵੀ ਬਹੁਤ ਮੁਸ਼ਕਲ ਨਾਲ ਮਿਲਦੇ ਸੀ ਜੀ। ਅਸੀਂ ਤਿੰਨ ਭੈਣ ਭਰਾ ਵਾਂ, ਦੋ ਭੈਣਾਂ ਵਾਂ ਤੇ ਮੈਂ ਸਭ ਤੋਂ ਵੱਡਾ ਵਾਂ, ਦੋਵਾਂ ਦਾ ਵਿਆਹ ਕਰਤਾ ਹੈ। ਜਦੋਂ ਇਹ ਕੰਮ ਬਾਊ ਜੀ ਮੈਂ ਚਾਲੂ ਕੀਤਾ ਸੀ, ਉਦੋਂ ਮੈਂ 15 ਸਾਲ ਦਾ ਸੀ, ਘਰ ਦਾ ਗੁਜ਼ਾਰਾ ਨਹੀਂ ਹੁੰਦਾ ਸੀ ਤੇ ਇਹ ਕੰਮ ਮੈਂ ਚਾਲੂ ਕੀਤਾ ਸੀ ਜੀ।
ਕੀ ਕੰਮ ਸ਼ੁਰੂ ਕੀਤਾ?
ਇਹ ਬੈਲੂਨ ਬਣਾਉਣ ਦਾ ਕੰਮ ਚਾਲੂ ਕੀਤਾ ਵਾ। ਇਹ 'ਚ ਗੁਬਾਰੇ ਵੇਚਦਾ ਵਾਂ, ਛਤਰੀ, ਟੋਕਰੀ, ਜੱਗ, ਵਰਲਡ ਕੱਪ, ਮੌਂਕੀ, ਬੱਚਿਆਂ ਦਾ ਮਨੋਰੰਜਨ ਕਰਦਾ ਵਾਂ। ਗਾਹਕ ਨੂੰ ਖਿੱਚਣ ਵਾਸਤੇ ਮੈਂ ਆਵਾਜ਼ਾਂ ਕੱਢਦਾ ਵਾਂ, ਤੋਤੇ ਦੀ, ਕੁੱਤੇ ਦੀ, ਮੋਰ ਦੀ, ਤੇ ਮਿੱਠੂ ਦੀ। ਇਹ ਕੰਮ ਕਰਦੇ ਕਰਦੇ ਮੈਨੂੰ ਕਾਫੀ ਚਿਰ ਹੋ ਚੱਲਿਆ ਵਾ, ਜੋ ਕਿ ਮੇਰਾ ਘਰ ਦਾ ਗੁਜ਼ਾਰਾ ਵਧੀਆ ਚੱਲਣ ਦਿਆ ਜੀ।
ਨਹੀਂ, ਇਹ ਆਵਾਜ਼ਾਂ ਕੱਢਣੀਆਂ ਗਾਹਕ ਨੂੰ ਖਿੱਚਣ ਲਈ ਸ਼ੁਰੂ ਕੀਤੀ?
ਹਾਂਜੀ, ਆਵਾਜ਼ਾਂ ਕੱਢਦਾ ਮੈਂ, ਜੋ ਕਿ ਬੱਚੇ ਦਾ ਧਿਆਨ ਪਵੇ, ਗਾਹਕ ਦਾ ਧਿਆਨ ਪਵੇ ਕਿ ਇਹ ਦੇਖਣ ਕਿ ਕੀ ਇਹ ਚੀਜ਼ ਹੈਗੀ ਆ। ਉਹਦੇ ਬਾਅਦ ਸਾਹਿਬ ਜੀ ਮੈਂ ਮਿਹਨਤ ਬੜੀ ਕੀਤੀ, ਬੱਚੇ ਛੋਟੇ ਛੋਟੇ ਪਾਲੇ, ਇਕੱਲਾ ਘਰ 'ਚ ਪਰਿਵਾਰ 'ਚ ਮੈਂ ਸਭ ਤੋਂ ਵੱਡਾ ਵਾਂ। ਡੈਡੀ ਮੰਮੀ ਯੂਪੀ ਰਹਿੰਦੇ ਸੀ, ਮੈਂ ਆ ਕੇ ਇੱਥੇ ਬੜੀ ਮਿਹਨਤ ਕੀਤੀ।
ਹੁਣ ਪਰਿਵਾਰ ਚ ਕੌਣ ਕੌਣ ਹੈ?
ਪਰਿਵਾਰ 'ਚ ਤਿੰਨ ਬੇਟੇ ਆ ਮੇਰੇ, ਇੱਕ ਵੱਡਾ, ਇੱਕ ਛੋਟਾ, ਇੱਕ ਇੱਕ ਵਿਚਕਾਰ ਦਾ। ਰਾਜੂ ਸਭ ਤੋਂ ਵੱਡਾ ਜੀ, ਉਹ ਡਿਜ਼ਾਈਨਿੰਗ ਦਾ ਕੰਮ ਕਰਦਾ। ਬੱਚੇ ਪੜ੍ਹਾ ਪੜ੍ਹਾ ਕੇ ਮੈਂ ਬੜੀ ਮਿਹਨਤ ਕੀਤੀ, ਬੱਚੇ ਪੜ੍ਹਾਏ। ਉਹਦੇ ਬਾਅਦ BA ਪੜ੍ਹਿਆ ਮੁੰਡਾ ਜੀ ਵੱਡਾ, ਬਹੁਤ ਮਿਹਨਤ ਕਰਾਈ।
ਕਿੰਨਾ ਕਿੰਨਾ ਪੜ੍ਹੇ ਆ ਬੱਚੇ? ਹੁਣ ਕੀ ਕਰਦਾ?
ਉਹਨੇ ਸੁਨਾਰੇ ਦਾ ਕੰਮ ਕਰਦਾ ਜੀ, ਉਹਦੇ 'ਚ ਡਿਜ਼ਾਈਨਿੰਗ ਬਣਾਉਂਦਾ ਜੀ।
ਇਹੀ ਕੰਮ ਤੋਂ ਬੱਚੇ ਪੜ੍ਹਾਏ?
ਹਾਂਜੀ, ਇਸੇ ਕੰਮ ਤੋਂ ਬੱਚੇ ਪੜ੍ਹਾਏ ਆ। ਇਹ ਕਰਦੇ ਕਰਦੇ ਬੱਚੇ ਦੂਸਰਾ ਮੁੰਡਾ ਵਾ, ਉਹਨੂੰ ਮੈਂ 10ਵੀਂ ਪੜ੍ਹਾਇਆ ਵਾ, ਉਹਦੇ ਪਾਠੀ ਦਾ ਕੰਮ ਕਰਦਾ ਸਾਹਿਲ ਜੀ।
ਤੇ ਘਰ ਆਪਣਾ?
ਘਰ ਬੜੀ ਮਿਹਨਤ ਕਰ ਕਰਕੇ, ਦਿਹਾੜੀਆਂ ਲਾ ਲਾ ਕੇ ਮਿਹਨਤ ਬਹੁਤ ਕੀਤੀ ਆ। ਉਹਦੇ ਬਾਅਦ ਮਿਹਨਤ ਕਰਕੇ ਮੈਂ 5 ਮਰਲੇ ਜਗ੍ਹਾ ਲਿੱਤੀ। ਉਹਦੇ ਬਾਅਦ ਹੌਲੀ ਹੌਲੀ ਕਰਕੇ ਮੈਂ ਕਮਰੇ ਪਾਏ, ਛੱਤ ਕਾਨਿਆਂ ਦੀ ਛੱਤ 'ਚ ਰਹਿ ਕੇ ਗੁਜ਼ਾਰਾ ਕੀਤਾ 30 ਸਾਲ ਜੀ। ਉਹਦੇ ਬਾਅਦ ਮੈਂ ਮਾਲਕ ਨੇ ਬੜੀ ਕਿਰਪਾ ਕੀਤੀ। ਉਹਦੇ ਬਾਅਦ ਅਸੀਂ 2 ਕਮਰੇ ਬਣਾਏ ਆ, 2 ਕਮਰੇ, ਇੱਕ ਰਸੋਈ, ਬਾਥਰੂਮ, ਲੈਟਰਿੰਗ। ਮਾਲਕ ਨੇ ਬੜਾ ਕੁਝ ਦਿੱਤਾ ਜੀ, ਕਿਰਪਾ ਮਾਲਕ ਦੀ ਬੜੀ ਆ ਜੀ।
ਹੋਰ ਕੀ ਕੀ ਕਰ ਲੈਂਦੇ ਹੋ?
ਮੈਂ ਉਹਦੇ ਬਾਅਦ ਇਹਦੇ ਬਾਅਦ ਵੀ ਮੈਂ ਥੋੜ੍ਹਾ ਜਿਹਾ ਕੰਮ ਕਰਦਾ ਵਾਂ, ਜਿਸ ਤਰ੍ਹਾਂ ਘੋੜੀ ਸਿਖਾਉਣਾ, ਘੋੜੀ ਨੂੰ ਨੱਚਣਾ, ਬੱਚੇ ਨੂੰ ਸਿਖਾਉਣਾ, ਬੱਚੇ ਨੂੰ ਨੱਚਣਾ, ਕੁੱਤਿਆਂ ਨੂੰ ਮਤਲਬ ਜਾਚ ਸਿਖਾਉਣੀ, ਕਿਸ ਤਰ੍ਹਾਂ ਬਹਿਣਾ, ਕਿਸ ਤਰ੍ਹਾਂ ਖਲੋਣਾ, ਦੁਕਾਨ ਤੋਂ ਸੌਦਾ ਕਿਸ ਤਰ੍ਹਾਂ ਲਿਆਉਣਾ ਵਾ। ਮੈਨੂੰ ਇਹ ਵੀ ਸ਼ੌਂਕ ਹੈਗਾ ਜੀ। ਬੜੀ ਮਿਹਨਤ ਕਰਕੇ ਇਹ ਸ਼ੌਂਕ ਮੈਂ ਆਪਣਾ ਕਾਮਯਾਬ ਕੀਤਾ ਵਾ।
ਸਿਖਾਉਣ ਦਾ ਕੰਮ ਵੀ ਮਿਲਦਾ ਘੋੜੀਆਂ ਨਚਾਉਣ?
ਹਾਂਜੀ, ਘੋੜੀ ਸਿਖਾਉਣ ਦਾ ਵੀ ਕੰਮ ਮਿਲਦਾ ਕਿ ਜੱਟਾਂ ਦੇ ਕੋਲ ਮਿਲ ਜਾਂਦਾ ਵਾ। ਜਿਸ ਤਰ੍ਹਾਂ ਕੋਈ ਸ਼ੌਂਕ ਨਾਲ ਘੋੜੀਆਂ ਰੱਖੀਆਂ ਵਾ, ਕਿਸੇ ਵੇਲੇ ਘੋੜੀਆਂ 'ਤੇ ਬੱਚੇ ਵੀ ਨਹੀਂ ਬਹਿੰਦੇ, ਡਰਦੇ ਆ, ਉਹਨਾਂ ਨੂੰ ਜਾਚ ਸਿਖਾਈ ਦੀ, ਬੱਚਿਆਂ ਦੀ ਬਹਿਣ ਦੀ ਜਾਚ ਸਿਖਾਈ ਦੀ ਆ, ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ ਨੱਚਣ ਦੀ ਜਾਚ ਸਿਖਾਈ ਦੀ, ਘੋੜੀਆਂ ਨੂੰ ਨੱਚਣ ਸਿਖਾਈ ਦੀ ਆ, ਉਹਦੀ ਉੱਤੇ ਬਹਿਣ ਦੀ ਜਾਚ ਸਿਖਾਈ ਦੀ ਆ, ਬੰਦਿਆਂ ਨੂੰ ਵੀ ਜਾਚ ਸਿਖਾਈ ਦੀ, ਬੱਚਿਆਂ ਨੂੰ ਵੀ ਜਾਚ ਸਿਖਾਈ ਦੀ ਹੈ ਜੀ।
ਮਿਹਨਤ ਕਰਕੇ ਸਭ ਕੁਝ ਬਣਾਇਆ, ਕੁਝ ਮਿਹਨਤ ਕਰਨ ਵਾਲੇ ਲੋਕਾਂ ਨੂੰ ਜਿਹੜੇ ਬਾਹਰ ਦੌੜਨ ਨੂੰ ਫਿਰਦੇ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਹੋ?
ਹਾਂਜੀ। ਹਾਂਜੀ, ਮੈਂ ਇਹੀ ਕਹਿਣਾ ਚਾਹੁੰਦਾ ਕਿ ਭੈਣ ਭਰਾ, ਰਿਸ਼ਤੇਦਾਰ ਜਿੰਨੇ ਵੀ ਹੈਗੇ ਆ, ਸੱਜਣ ਮਿੱਤਰ ਹੈਗੇ ਆ, ਬਾਹਰ ਜਾਣ ਦੀ ਕੋਸ਼ਿਸ਼ ਨਾ ਕਰਨ। ਕੰਮ ਕੋਈ ਛੋਟਾ ਵੱਡਾ ਨਹੀਂ ਹੈਗਾ, ਜਿਹੜਾ ਕੰਮ ਮਿਹਨਤ ਨਾਲ ਕੀਤਾ ਜਾਂਦਾ ਉਹ ਫਲ ਦਊਗਾ। ਮਾਲਕ ਇਹੀ ਅਰਦਾਸ ਬੇਨਤੀ ਜ਼ਰੂਰੀ ਕਰੋ ਕਿ ਮਾਲਕ ਆਪਣੇ ਕੰਮ ਤੋਂ ਇਲਾਵਾ ਹੋਰ ਵੀ ਕੰਮ ਸਾਰਿਆਂ ਦੇ ਚੱਲਣ, ਕਿਰਪਾ ਕਰਨ। ਜਿਹੜੇ ਮੇਰੇ ਵੀਰ ਭਰਾ ਜਿਹੜੇ ਬਾਹਰ ਜਾਂਦੇ ਆ, ਉਹ ਨਾ ਜਾਣ, ਇਹ ਤੋਂ ਚੰਗਾ ਇੱਥੇ ਆਪਣੀ ਮਿਹਨਤ ਕਰਨ, ਮਿਹਨਤ ਦਾ ਫਲ ਮਾਲਕ ਜ਼ਰੂਰ ਦਿੰਦਾ ਵਾ।
ਫਿਰੋਜ਼ਪੁਰ ਦੀ ਪੁਲਿਸ ਨੇ ਗੁਰਹਰਸਹਾਏ ਸ਼ਹਿਰ ਵਿੱਚ ਨਜਾਇਜ਼ ਸ਼ਰਾਬ ਅਤੇ ਬੀਅਰ ਦੇ ਭਰੇ ਦੋ ਕੈਂਟਰ ਕਾਬੂ ਕੀਤੇ ਹਨ, ਜਿਨ੍ਹਾਂ ਵਿੱਚੋਂ 1530 ਪੇਟੀਆਂ ਨਜਾਇਜ਼ ਸ਼ਰਾਬ ਅਤੇ ਬੀਅਰ ਦੇ ਭਰੇ ਹੋਏ ਸਨ। ਪੁਲਿਸ ਨੇ ਉਕਤ ਕੈਂਟਰਾਂ ਤੋਂ ਡਰਾਈਵਰ ਨੂੰ ਮੌਕੇ ਤੇ ਹੀ ਕਾਬੂ ਕਰ ਲਿਆ ਗਿਆ। ਇਸ ਸੰਬੰਧੀ ਪੁਲਿਸ ਨੇ 8 ਵਿਅਕਤੀਆਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ।
ਕੀ ਕਾਮਯਾਬੀ ਮਿਲੀ?
1-2 ਅਪ੍ਰੈਲ ਦੀ ਦਰਮਿਆਨੀ ਰਾਤ ਦੇ ਦੌਰਾਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ 'ਤੇ ਕੰਮ ਕਰਤੇ ਹੋਏ ਸਾਡੀ ਗੁਰੂ ਹਰ ਸਹਾਇ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹਨਾਂ ਨੇ ਕਾਫੀ ਚੰਗੀ ਰਿਕਵਰੀ ਕੀਤੀ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਗੈਰ ਕਾਨੂੰਨੀ ਤਰੀਕੇ ਸੇ ਸ਼ਰਾਬ ਟਰਾਂਸਪੋਰਟ ਕਰ ਰਹੇ ਨੇ। ਇਹ ਖਬਰ ਸੁਣਦੇ ਹੀ ਸਾਡੇ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ ਰਣਧੀਰ, ਉਹਨਾਂ ਦੇ ਨਾਲ ਡਿਪਟੀ ਐਸਪੀ ਗੁਰੂ ਹਰ ਸਹਾਇ ਅਤੁਲ ਸੋਨੀ ਜੀ, ਸਾਥ ਹੀ ਐਸਪੀ ਹੈੱਡਕੁਆਟਰ ਜੁਗਰਾਜ ਜੀ ਅਤੇ ਜਿਹੜੇ ਸਾਡੀ ਡਿਪਟੀ ਐਸਪੀ ਡੀ ਬਲਕਾਰ ਜੀ ਹੈ, ਇਹਨਾਂ ਦੀ ਟੀਮੇਂ ਬਣਾਈ ਗਈ। ਸਾਡੀ ਟੀਮ ਨੂੰ ਕਾਫੀ ਅੱਛੀ ਇਸਮੇਂ ਸਫਲਤਾ ਮਿਲੀ। ਉਸ ਦੌਰਾਨ ਟੋਟਲ ਹੁਣ ਤੱਕ ਦੋ ਦੋਸ਼ੀ ਗ੍ਰਿਫਤਾਰ ਹੈ। ਇਹਨਾਂ ਨੇ ਦੋ ਕੈਂਟਰ ਪਕੜੇ, ਉਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਤੇ ਟੋਟਲ 900 ਬਾਕਸਸ ਸ਼ਰਾਬ ਦੀ ਰਿਕਵਰੀ ਹੋਈ ਹੈ। ਇਹਦੇ ਵਿਚਕਾਰ 630 ਬਾਕਸ ਸ਼ਰਾਬ ਮਾਰਕਾ ਅੰਗਰੇਜ਼ੀ ਅਤੇ 900 ਬਾਕਸ ਸ਼ਰਾਬ ਜਿਹੜੀ ਬੀਅਰ ਹੈ, ਉਹ ਰਿਕਵਰ ਕੀਤੀ ਗਈ ਹੈ ਜੀ।
ਕੋਈ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੀ ਸੀਗੀ ਇਹਨਾਂ ਨੇ?
ਇਹ ਗੁਰੂ ਹਰ ਸਹਾਇ ਸੇ ਹੀ ਲੋਕਲੀ ਆਗੇ ਮੂਵ ਕਰ ਰਹੇ ਸੀਗੇ। ਇਹਨੂੰ ਟਰਾਂਸਪੋਰਟੇਸ਼ਨ ਦੇ ਦੌਰਾਨ ਰੋਕਾ ਗਿਆ ਹੈ। ਹੁਣ ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਹੈ। ਇਹ ਕਿਸ ਤਰ੍ਹਾਂ ਸੇ ਇਸ ਦੀ ਵਰਤੋਂ ਕਰਨੇ ਜਾ ਰਹੇ ਸੀਗੇ ਔਰ ਇਹ ਕਿੱਥੇ ਜਾ ਰਹੀ ਸੀਗੀ, ਇਹ ਸਾਰਾ ਕੁਝ ਅਸੀਂ ਤਫਤੀਸ਼ ਦੌਰਾਨ ਸਾਹਮਣੇ ਲਾਵਾਂਗੇ।
ਮੈਡਮ, ਇਲੈਕਸ਼ਨ ਦੌਰਾਨ ਇਹ ਪਹਿਲੀ ਪੰਜਾਬ ਦੀ ਵੱਡੀ ਰਿਕਵਰੀ ਹੈ ਜੀ?
ਦੇਖੀਏ, ਅਸੀਂ ਪੂਰੇ ਪੰਜਾਬ ਦਾ ਤੇ ਨਹੀਂ, ਦੇਖੋ ਫਿਰੋਜ਼ਪੁਰ ਦੇ ਵਿੱਚ ਅੱਜ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਇਹ ਸਭ ਤੋਂ ਵੱਡੀ ਰਿਕਵਰੀ ਹੈ ਜੀ, ਸਾਡੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ।
ਸਰ, ਇਲੈਕਸ਼ਨ ਜਿਵੇਂ ਆ ਰਹੇ ਆ, ਕੀ ਲੱਗਦਾ ਕਿ
ਜਿਸ ਜਗ੍ਹਾ ਤੋਂ ਇਹ ਫੜੀ ਗਈ ਹੈ ਸ਼ਰਾਬ, ਉਹ ਕੀ ਗੋਡਾਊਨ ਸੀ ਜਾਂ ਕੋਈ ਹੋਰ ਸੀਗਾ ਜੀ?
ਨਹੀਂ, ਇਹ ਟਰਾਂਸਪੋਰਟੇਸ਼ਨ ਦੇ ਦੌਰਾਨ ਜਿਵੇਂ ਮੈਂਨੇ ਤੁਹਾਨੂੰ ਕਿਹਾ, ਦੋ ਕੈਂਟਰ ਜਾ ਰਹੇ ਸੀਗੇ, ਉਹਨੂੰ ਰੋਕਿਆ ਗਿਆ। ਸਾਨੂੰ ਇਨਫੋਰਮੇਸ਼ਨ ਵੀ ਮਿਲੀ ਸੀਗੀ ਤਾਂ ਉਹਨੂੰ ਟਰੇਸ ਕਰਕੇ, ਪਹਿਲੇ ਟਰੇਸ ਕਰਕੇ ਉਹਦੇ ਬਾਅਦ ਉਹਨੂੰ ਰੋਕਿਆ ਗਿਆ, ਉਹਨਾਂ ਦੀ ਚੈਕਿੰਗ ਕੀ ਗਈ। ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਇਹਦੇ ਸਾਥ ਸ਼ਾਮਿਲ ਕੀਤਾ ਗਿਆ। ਜਬ ਇਹ ਪੂਰੀ ਤਰ੍ਹਾਂ ਸੇ ਪ੍ਰੂਵ ਹੋ ਗਿਆ ਕਿ ਇਹ ਗੈਰ ਕਾਨੂੰਨੀ ਹੈ, ਇਹ ਟਰਾਂਸਪੋਰਟੇਸ਼ਨ ਗੈਰ ਕਾਨੂੰਨੀ ਹੈ, ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ FIR ਦਰਜ ਕੀਤਾ ਗਿਆ।
ਮੈਡਮ, ਕਿੰਨੇ ਬੰਦੇ ਤੇ ਕਾਰਵਾਈ ਕੀਤੀ?
ਹੁਣ ਦੋ ਬੰਦੇ ਆਲਰੇਡੀ ਗ੍ਰਿਫਤਾਰ ਹੈ ਤੇ 6 ਔਰ ਨਾਮਜ਼ਦ ਹੈ ਜੀ।
ਕਿਹੜੇ ਨਾਮਜ਼ਦ ਕੀ ਹੈ, ਉਹਨਾਂ ਦਾ ਨਾਮ ਕੀ ਹੈ?
ਚੋਣਾਂ ਦੇ ਦੌਰਾਨ ਐਡੀ ਵੱਡੀ
में ਹੀ ਯੂਜ਼ ਕਰੀ ਜਾਣੀ ਸੀ।
ਚੋਣਾਂ ਦੇ ਦੌਰਾਨ ਐਡੀ ਵੱਡੀ ਰਿਕਵਰੀ ਹੋਈ ਆ, ਕੀ ਲੱਗਦਾ ਚੋਣਾਂ ਦੇ ਵਿੱਚ ਹੀ ਵਰਤੀ ਜਾਣੀ?
ਫਿਊਚਰ ਦੀ ਗੱਲ ਨਹੀਂ ਕਰ ਸਕਦੇ। ਹੁਣ ਤੇ ਅਸੀਂ ਇਹਨਾਂ ਨੂੰ ਪਕੜਾ ਹੈਗਾ। ਇਹ ਗੈਰ ਕਾਨੂੰਨੀ ਤਰੀਕੇ ਤੋਂ ਸਾਡੇ ਜ਼ਿਲ੍ਹੇ ਤੋਂ ਬਾਹਰ ਜਾ ਰਹੇ ਸੀਗੇ। ਇਹ ਜ਼ਿਲ੍ਹੇ ਤੋਂ ਬਾਹਰ ਕੀ, ਆਪਣੇ ਥਾਣੇ ਏਰੀਆ ਦੇ ਜੁਰਿਸਡਿਕਸ਼ਨ ਤੇ ਅੱਗੇ ਵੀ ਨਹੀਂ ਜਾ ਪਾਏ। ਇਤਨੀ ਐਕਟਿਵ ਹੋ ਕੇ ਸਾਡੀ ਪੁਲਿਸ ਨੇ ਇਹਦੇ ਵਿੱਚ ਕਾਰਵਾਈ ਕੀਤੀ ਹੈ।
ਜਿਹੜੇ 6 ਨਾਮਜ਼ਦ ਹੈ, ਉਹਨਾਂ ਦੇ ਕੀ ਨਾਮ ਨੇ?
ਹਾਂਜੀ।
ਜਿਹੜੇ 6
ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ। Press note ready, we'll share it with you.
ਇੱਕ ਉਹਦੇ ਸਾਬਕਾ ਕਾਂਗਰਸੀ ਵਿਧਾਇਕ ਦਾ ਸਾਲਾ ਵੀ ਹੈ ਹਰਜਿੰਦਰ ਸਿੰਘ ਬਿੱਟੂ ਸੰਘਾ, ਜਿਹਨੂੰ ਤੁਸੀਂ ਨਾਮਜ਼ਦ ਕੀਤਾ FIR।
ਦੇਖੀਏ, ਜੋ ਤਫਤੀਸ਼ ਦੇ ਤੱਥ ਹੈ ਉਸੇ ਅਸੀਂ ਤਫਤੀਸ਼ ਦੇ ਦੌਰਾਨ ਹੀ ਦੇਖेंगे। ਹੁਣ ਮੁੱਢਲੀ ਤੌਰ 'ਤੇ ਜੋ ਪਤਾ ਚੱਲਾ ਹੈ, ਉਹੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਜੀ।
ਸਰ, ਇਹ ਇਲੈਕਸ਼ਨ ਜਿਵੇਂ ਸਿਰ ਤੇ ਹੈ, ਕੀ ਇਲੈਕਸ਼ਨ 'ਚ ਯੂਜ਼ ਹੋਣੀ ਸੀ ਸ਼ਰਾਬ ਜਾਂ?
ਦੇਖੀਏ, ਇਹ ਮਾਡਲ ਕੋਡ ਆਫ ਕੰਡਕਟ ਹੁਣੇ ਲਾਗੂ ਹੈ ਔਰ ਵੀ ਸਖਤੀ ਕੀ ਗਈ ਹੈ। ਇਨਫੈਕਟ ਤੁਹਾਡੇ ਨਾਲ ਮੈਂ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਐਕਸਾਈਜ਼ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਵੀ ਮਿਲ ਕੇ ਅਸੀਂ ਚੈਕਿੰਗ ਕਰ ਰਹੇ ਨੇ। ਸਾਡੇ ਪੰਜ ਨਾਕੇ ਆਲਰੇਡੀ ਲਗਾਏ ਗਏ, 30
ਜ਼ਿਲ੍ਹਾ ਫਿਰੋਜ਼ਪੁਰ ਦੇ ਬਲਾਕ ਮਮਦੋਟ ਦੇ ਸਰਹੱਦੀ ਪਿੰਡ ਤੇਲ ਮੱਲ ਤੋਂ ਆ ਰਿਹਾ ਹੈ, ਜਿੱਥੇ ਕੰਡਿਆਲੀ ਤਾਰ ਵਾਲੇ ਗੇਟ ਨੰਬਰ 195/1 ਦੇ ਪਾਰ ਖੇਤੀ ਕਰਨ ਗਏ ਕਿਸਾਨ ਅਮਰੀਕ ਸਿੰਘ ਦੀ ਦਰਿਆ ਵਿੱਚ ਡੁੱਬਣ ਕਾਰਨ ਮੌਤ ਹੋ ਗਈ। ਦੇਰ ਸ਼ਾਮ ਤੱਕ ਬੀਐਸਐਫ ਦੀਆਂ ਟੀਮਾਂ ਵੱਲੋਂ ਉਸ ਨੂੰ ਲੱਭਣ ਦੇ ਲਈ ਯਤਨ ਕੀਤੇ ਜਾ ਰਹੇ ਹਨ, ਪਰ ਕੋਈ ਵੀ ਕਾਮਯਾਬੀ ਹਾਸਲ ਨਹੀਂ ਹੋ ਸਕੀ।
ਇੱਥੇ ਦੇਖਿਆ ਕੀ ਕੁਛ ਦੇ?
ਮੌਕੇ ਤੇ ਆਏ, ਪਾਣੀ ਦਾ ਵਹਾਅ ਤੇਜ਼ ਹੈ ਜੀ।
ਹਾਂਜੀ ਹਾਂਜੀ।
ਤੇ ਅਜੇ ਡੈੱਡ ਬੋਡੀ ਜੋ ਉੱਪਰ ਨਹੀਂ ਆਈ ਅਜੇ, ਤੇ ਬਾਕੀ ਅਜੇ ਕਾਰਵਾਈ ਜੋ ਡੈੱਡ ਬੋਡੀ ਮਿਲਣ ਦੇ ਅਨੁਸਾਰ ਕੀਤੀ ਜਾਏਗੀ।
ਕਿੰਨੇ ਗਏ ਸੀ ਬੰਦੇ ਤੇ ਕਿੰਨੇ ਆਏ ਵਾਪਸ?
ਅਸੀਂ ਦੋ ਗਏ ਜੀ।
ਨਹੀਂ, ਅੰਦਰ ਕੋਈ ਲੱਭ ਰਹੇ ਨੇ ਕੋਈ?
ਨਹੀਂ, ਅੰਦਰ ਗਏ ਆਪਣਾ ਬੀਐਸਐਫ ਦੀ ਪਾਰਟੀ ਵੀ ਅੰਦਰ ਹੀ ਹੈ ਜੀ।
ਹੂੰ ਹੂੰ।
ਬੋਰਡ ਦੇ ਵਿੱਚ ਅੰਦਰ ਹੀ ਟਰਾਈ ਮਾਰਦੇ ਫਿਰ ਰਹੇ ਨੇ, ਤੇ ਅਸੀਂ ਵੀ ਮੌਕੇ ਤੇ ਵੇਖ ਕੇ ਉੱਥੇ ਹੀ ਖੜੇ ਹਾਂ ਜੀ, ਗੇਟ ਤੇ ਹੀ ਖੜੇ ਹਾਂ ਅਸੀਂ।
ਕੀ ਨਾਮ ਤੁਹਾਡਾ ਜੀ?
ਸਵਰਨ ਸਿੰਘ ਜੀ।
ਸਵਰਨ ਸਿੰਘ, ਤੁਸੀਂ ਵੀ ਗਏ ਸੀ ਨਾਲ ਹੀ?
ਹਾਂ, ਮੈਂ ਅੱਗੇ ਸਾਂ ਤੇ ਉਹ ਮੇਰੇ ਮਗਰ ਸੀ।
ਅੱਛਾ ਅੱਛਾ, ਤੁਸੀਂ ਕਿਵੇਂ ਨਾਲ ਹੀ ਗਏ ਸੀ?
ਨਹੀਂ, ਸਵੇਰੇ ਤਾਂ ਅਸੀਂ ਅੱਡੋ ਅੱਡ ਗਏ ਆ।
ਹਾਂ ਹਾਂ।
ਤੇ ਜਦੋਂ ਆਉਂਦੇ ਆਏ ਆ ਨਾ, ਤੇ ਅਸੀਂ ਚਾਰ ਬੰਦੇ ਪਾਣੀ ਦੇ ਲੱਖ ਲੱਖ ਪਾਣੀ ਤੇ ਇਹ ਆਖਿਆ ਵਿੱਚੋਂ ਦੀ ਲੰਘ ਜਾਂਦੇ ਆ।
ਹਾਂ ਹਾਂ, ਤੁਹਾਡੀ ਵੀ ਉਧਰ ਜ਼ਮੀਨ ਹੈ?
ਹਾਂ, ਸਾਡੀ ਵੀ ਉੱਥੇ ਜ਼ਮੀਨ ਹੈ।
ਅੱਛਾ, ਤੁਸੀਂ ਵੀ ਨਾਲ
ਮੈਂ ਉਹਦੇ ਅੱਗੇ ਆ ਰਿਹਾ ਤੇ ਉਹ ਮੇਰੇ ਮਗਰ ਆ ਰਿਹਾ। ਤੇ ਜਦੋਂ ਰਸਤੇ ਦੇ ਵਿੱਚ ਨਾ ਜਦੋਂ ਅਸੀਂ ਰੱਸਾ ਫੜਿਆ ਤੇ ਅਸੀਂ ਦੋਵੇਂ ਹੀ ਇੱਕ ਵਾਰ ਸਾਡੇ ਪਾਣੀ ਉੱਦੀ ਲੰਘ ਗਿਆ।
ਹਾਂ ਹਾਂ।
ਦੋਵਾਂ ਦੇ ਇੰਨਾ ਰੋਡ ਪਾਣੀ ਦਾ, ਤੇ ਉਹ ਮੈਨੂੰ ਆਂਦਾ ਬਾਬਾ ਪਿੱਛੇ ਚੱਲ ਗਿਆ। ਮੈਂ ਕਿਹਾ ਤੂੰ ਪਿੱਛੇ ਮੁੜ ਜਾ।
ਅੱਛਾ।
ਹੈਂ, ਉਹ ਪਿੱਛੇ ਮੁੜ ਗਿਆ। ਉਹ ਪਿੱਛੇ ਮੁੜ ਗਿਆ, ਪਿੱਛੇ ਜਾ ਕੇ ਮੈਂ ਉਹਨੂੰ ਵੇਖਿਆ ਏਡੇ ਏਡੇ ਪਾਣੀ ਚੱਪੜ ਗਿਆ ਉਹ।
ਹੂੰ ਹੂੰ।
ਬਾਅਦ ਦੇ ਵਿੱਚ ਪਤਾ ਨਹੀਂ ਉਹਦੇ ਨਾਲ ਕੀ ਭਾਣਾ ਵਾਪਰਿਆ, ਫਿਰ ਮੇਰੇ ਅੱਗੇ ਤਾਂ ਮੈਨੂੰ ਵੀ ਆ ਵੇਖੋ, ਮੈਨੂੰ ਵੀ ਬੜੀਆਂ ਆਹ ਰਗੜਾਂ ਲੱਗੀਆਂ ਨੇ ਆ ਸਾਰੀਆਂ ਰੱਸੇ ਨਾਲ ਵੱਢ ਵੱਢ ਕੇ।
ਤੁਸੀਂ ਵੀ ਜ਼ਖਮੀ ਹੋਏ?
ਹਾਂ, ਇੱਥੇ ਆਵੇ ਇੱਕ ਵੀ ਮੇਰੀ ਆਵੇ ਸਾਰੀ ਰੱਸੇ ਦੇ ਨਾਲ ਹੀ ਆਵੇ ਸਾਰੀ।
ਕੀ ਰੱਸਾ ਖਿੱਚ ਕੇ ਲੈ ਗਿਆ ਤੁਹਾਨੂੰ? ਰੱਸਾ ਖਿੱਚ ਕੇ?
ਰੱਸਾ ਤਾਂ ਸਾਨੂੰ ਬਚਾ ਗਿਆ ਕਿ ਰੱਸੇ ਨੂੰ ਫੜ ਕੇ ਤਾਂ ਬਚਿਆ ਨਹੀਂ ਤੇ ਪਾਣੀ ਰੋੜਦਾ ਸੀ।
ਹਾਂ ਹਾਂ। ਹਾਂ ਹਾਂ।
ਉਹ ਫਿਰ ਅਸੀਂ ਉਹ ਪਿੱਛੇ ਚਲਾ ਗਿਆ। ਮੈਂ ਤਾਂ ਜਦੋਂ ਬਸੁਰਤ ਹੋ ਕੇ ਬਾਹਰ ਨਿਕਲ ਆਇਆ ਤੇ ਮੈਂ ਇੱਥੇ ਗੇਟ ਤੇ ਆਣ ਕੇ ਮੈਂ ਐਂਟਰੀ ਵੀ ਕਟਾ ਲਈ।
ਹੂੰ ਹੂੰ।
ਸਾਹਿਬ ਮੈਨੂੰ ਆਂਦਾ ਇਹ ਤੁਹਾਡਾ ਬੰਦਾ ਇੱਕ ਰੁੜ ਗਿਆ। ਮੈਂ ਕਿਹਾ ਅਮਰੀਕ ਸਿੰਘ ਹੈਗਾ ਸੀ ਮਗਰ, ਉਹ ਤਾਂ ਪਿੱਛਾ ਮੁੜ ਗਿਆ, ਹੋਰ ਤਾਂ ਬੰਦਾ ਹੀ ਕੋਈ ਨਹੀਂ ਸੀ। ਉਹ ਆਂਦਾ ਨਹੀਂ, ਉਹ ਬੰਦਾ ਰੁੜ ਗਿਆ। ਫਿਰ ਮੈਂ ਇੱਥੋਂ ਫਿਰ ਦੁਬਾਰਾ ਗਿਆ, ਫਿਰ ਅਸੀਂ ਸਾਰਾ ਦਰਿਆ ਵਹਿੰਦੇ ਫਿਰੇ ਹਾਂ।
ਤੁਸੀਂ ਕਿਸ ਤਰ੍ਹਾਂ ਜਾਨ ਆਪਦੀ ਬਚਾਈ, ਕਿਸ ਤਰ੍ਹਾਂ ਨਿਕਲੇ?
ਅਸੀਂ ਤਾਂ ਰੱਸੇ ਨੂੰ ਫੜ ਕੇ ਨਿਕਲੇ।
ਹਾਂ ਹਾਂ।
ਰੱਸਾ ਉਹਨੇ ਵੀ ਫੜਿਆ ਸੀ, ਪਰ ਉਹਨੂੰ ਕੋਈ ਤਰਨ ਦੀ ਵੀ ਦਿੱਕਤ ਸੀ।
ਹਾਂ ਹਾਂ।
ਤੇ ਉਹ ਖਰੇ ਕੁਮਾਰ ਆਈ ਅੰਨੋਂ ਦੀ ਜਿਹੜੀ ਅਜਲ ਜਿਵੇਂ ਵੀ ਨਹੀਂ ਤੇ ਅੱਗੇ ਵੀ ਅੱਗ ਲੱਖ ਲੱਖ ਪਾਣੀ ਦੇ ਵਿੱਚ ਬੰਦਾ ਡੁੱਬਣਾ ਕੋਈ ਸੌਖੀ ਨਹੀਂ ਡੁੱਬਦੇ, ਭਾਵੇਂ ਨਾ ਵੀ ਤਰਦਾ ਹੋਵੇ। ਬਾਕੀ ਚਲੋ ਮਹਾਰਾਜ ਨੇ ਉਹਦੇ ਘਰ ਹੁੰਦਾ ਬਹਿ ਗਿਆ ਵਿਚਾਰੇ ਦਾ ਘਰ ਉਹਦੇ ਨਾਲ ਸੀ। ਬਹੁਤ ਮਾੜਾ ਹੋਇਆ।
ਹੂੰ।
ਨਿੱਕੇ ਨਿੱਕੇ ਬੱਚੇ ਨੇ ਉਹਦੇ।
ਠੀਕ।
2024 ਦੀਆਂ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜ਼ਿਲ੍ਹਾ ਮਾਨਸਾ ਪੁਲਿਸ ਨੇ ਕੱਢਿਆ ਫਲੈਗ ਮਾਰਚ। ਜ਼ਿਲ੍ਹੇ ਵਿੱਚ ਮਾਨਸਾ ਦੇ ਵੱਖ-ਵੱਖ ਥਾਣਿਆਂ ਦੇ ਮੁੱਖ ਅਫਸਰ, ਡੀਐਸਪੀ, ਐਸਪੀ ਅਤੇ ਹੋਰ ਮੁੱਖ ਅਫਸਰਾਂ ਨੇ ਭਾਗ ਲਿਆ। ਇਸ ਦੇ ਨਾਲ ਹੀ ਇੱਕ ਪੈਰਾ ਮਿਲਟਰੀ ਦੀ ਕੰਪਨੀ ਨੇ ਵੀ ਭਾਗ ਲਿਆ। ਇਹ ਫਲੈਗ ਮਾਰਚ ਐਸਐਸਪੀ ਮਾਨਸਾ ਡਾਕਟਰ ਨਾਨਕ ਸਿੰਘ ਦੀ ਅਗਵਾਈ ਹੇਠ ਸ਼ਹਿਰ ਦੇ ਮੁੱਖ ਮਾਰਗਾਂ ਤੋਂ ਕੱਢਿਆ ਗਿਆ, ਤਾਂ ਜੋ ਚੋਣਾਂ ਦੌਰਾਨ ਲੋਕਾਂ ਦੀ ਸੁਰੱਖਿਆ ਨੂੰ ਯਕੀਨੀ ਬਣਾਇਆ ਜਾ ਸਕੇ।
ਇਹ 2024 ਦੇ ਜਿਹੜੇ ਜਨਰਲ ਇਲੈਕਸ਼ਨਸ ਹੋਣੇ ਨੇ, ਉਹਦਾ 1 ਜੂਨ ਨੂੰ ਪੰਜਾਬ 'ਚ ਹੋਣਾ। ਸੋ ਸਾਡੇ ਕੋਲ ਉਸ ਲੜੀ ਵਿੱਚ ਪੈਰਾਮਿਲਟਰੀ ਦੀ ਕੰਪਨੀ ਆਈ ਹੈ। ਨਾਲ ਸਾਡੀ ਪੰਜਾਬ ਪੁਲਿਸ ਦੀ ਡਿਸਟ੍ਰਿਕਟ ਮਾਨਸਾ ਦੀ ਫੋਰਸ ਹੈ, ਉਹਨੂੰ ਨਾਲ ਲੈ ਕੇ ਲੋਕਾਂ ਵਿੱਚ ਕੌਨਫੀਡੈਂਸ ਬਿਲਡਿੰਗ ਮੈਜਰ ਦੇ ਤੌਰ ਤੇ ਇਹ ਫਲੈਗ ਮਾਰਚ ਕੱਢਿਆ ਜਾ ਰਿਹਾ ਕਿ ਜਿਹੜੇ ਵੀ ਇਲੈਕਸ਼ਨਸ ਅਸੀਂ 1 ਜੂਨ ਨੂੰ ਇੱਥੇ ਕਰਵਾਉਣੇ ਨੇ, ਉਹ ਫ੍ਰੀ ਐਂਡ ਫੇਅਰ ਹੋਣਗੇ। ਪੁਲਿਸ ਪੂਰੀ ਤਰ੍ਹਾਂ ਨਾਲ ਮੁਸਤੈਦ ਹੈ ਤੇ ਲੋਕਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਜੇ ਤੁਹਾਡੇ ਕੋਲ ਕੋਈ ਇਨਫੋਰਮੇਸ਼ਨ ਆਉਂਦੀ ਹੈ, ਕੋਈ ਮਾੜਾ ਅਨਸੋਸ਼ਲ ਐਲੀਮੈਂਟ ਜਾਂ ਕੋਈ ਲਵਾਰਿਸ ਵਸਤੂ ਵਗੈਰਾ ਕੋਈ ਚੀਜ਼ ਤੁਹਾਨੂੰ ਮਿਲਦੀ ਹੈ, ਤੇ ਉਹਦੇ ਬਾਰੇ 112 ਤੇ ਇਨਫੋਰਮ ਕਰੋ।
ਸਰ, ਕਿੰਨਾ ਚੀਜ਼ਾਂ ਨੂੰ ਨਾਲ ਲੈ ਕੇ ਚੱਲਣ ਦੀ ਪਾਬੰਦੀ ਹੈ ਜਾਂ ਨਹੀਂ ਹੈਗੀ?
ਦੇਖੋ, ਜਿਵੇਂ ਆਰਮਸ ਦਾ ਆਰਡਰ ਹੋਏ 144 ਦੇ, ਸੋ ਉਸ ਤੋਂ ਬਾਅਦ ਕੈਸ਼ ਦੀ ਹੈ 50,000 ਦੀ ਲਿਮਿਟ ਹੈ ਕਿ 50,000 ਤੋਂ ਉੱਪਰ ਕੈਸ਼ ਕੋਈ ਲੈ ਕੇ ਨਹੀਂ ਜਾ ਸਕਦਾ। ਸੋ ਅਸਲਾ ਨਹੀਂ ਲੈ ਕੇ ਜਾ ਸਕਦੇ, ਕੈਸ਼ ਨਹੀਂ ਲੈ ਕੇ ਜਾ ਸਕਦੇ। ਐਕਸਾਈਜ਼ ਦਾ ਜਿਹੜਾ ਨਾਰਮਲ ਰੂਲਸ ਹੁੰਦੇ ਆ ਕਿ ਜਿਹੜੀ ਸ਼ਰਾਬ ਵਗੈਰਾ ਜਿਹੜੀ ਐਕਸਾਈਜ਼ ਦੇ ਲਿਮਿਟਸ ਦੇ ਵਿੱਚ ਤੁਸੀਂ ਕੈਰੀ ਕਰ ਸਕਦੇ ਹੋ, ਉਸ ਤੋਂ ਇਲਾਵਾ ਨਹੀਂ ਕੈਰੀ ਕਰ ਸਕਦੇ, ਉਹ ਇਨ ਪਲੇਸ ਨੇ। ਇਸ ਤੋਂ ਇਲਾਵਾ ਵੀ 144 ਦੇ ਆਰਡਰਸ ਟਾਈਮ ਟੂ ਟਾਈਮ DC ਸਾਹਿਬ ਵੱਲੋਂ ਪਾਸ ਹੁੰਦੇ ਰਹਿਣਗੇ ਤਾਂ ਉਹਨਾਂ ਵੱਲੋਂ ਪ੍ਰੋਕਲੇਮੇਸ਼ਨ ਹੁੰਦੀ ਰਹੇਗੀ, ਪ੍ਰੈਸ ਨੂੰ ਸ਼ੇਅਰ ਕਰਾਂਗੇ, ਨਾਲ ਦੀ ਨਾਲ ਜਨਰਲ ਪਬਲਿਕ ਨੂੰ ਵੀ ਸ਼ੇਅਰ ਕੀਤੇ ਜਾਣਗੇ।
ਸਰ, ਕਿੰਨੀਆਂ ਕੰਪਨੀਆਂ ਆਈਆਂ ਨੇ?
ਹਜੇ ਸਾਡੇ ਕੋਲ ਇੱਕ ਕੰਪਨੀ ਆਈ ਹੈ ਤੇ ਹੌਲੀ ਹੌਲੀ ਜਿਵੇਂ ਬਾਕੀ ਜਗ੍ਹਾ ਤੇ ਇਲੈਕਸ਼ਨਸ ਹੋਈ ਜਾਣਗੇ ਤੇ ਉਹ ਪੰਜਾਬ ਵਿੱਚ ਹੋਰ ਇੰਡਕਸ਼ਨ ਹੋਏਗੀ, ਸੋ ਅਲੱਗ-ਅਲੱਗ ਡਿਸਟ੍ਰਿਕਟਸ ਨੂੰ ਉਸ ਤੋਂ ਬਾਅਦ ਡਿਸਟ੍ਰੀਬਿਊਟ ਕੀਤੀ ਜਾਣਗੇ।
ਸਰ, ਕਿੰਨੇ ਲੋਕਾਂ ਨੇ ਅਸਲਾ ਜਮ੍ਹਾਂ ਕਰਵਾ ਦਿੱਤਾ ਤੇ ਕਿੰਨੇ ਬਾਕੀ ਰਹਿੰਦੇ ਆ?
ਸਾਡੇ ਕੋਲ ਟੋਟਲ 11,000 ਕੁਝ ਅਸਲੇ ਨੇ, ਸੋ ਆਲਮੋਸਟ ਸਾਡੇ ਕੋਲ 50% ਡਿਪੋਜ਼ਿਟ ਹੋ ਗਿਆ। ਸੋ ਜਿਹੜੇ ਬਾਕੀ ਲੋਕ ਨੇ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਆਪਣੇ ਅਸਲਾ ਲਾਇਸੈਂਸ ਦੇ ਅਕੋਰਡਿੰਗਲੀ ਜਿੰਨੇ ਵੀ ਉਹਨਾਂ ਕੋਲ ਅਸਲੇ ਨੇ, ਉਹ ਡਿਪੋਜ਼ਿਟ ਕਰਵਾਉਣ, ਨਹੀਂ ਤੇ ਆਫਟਰ ਅ ਸਰਟਨ ਟਾਈਮ ਸਾਨੂੰ ਉਹਨਾਂ ਤੇ ਪਰਚੇ ਦਰਜ ਕਰਨੇ ਪੈਣਗੇ ਜਿਹੜਾ ਵੀ ਆਪਣਾ ਅਸਲਾ ਨਹੀਂ ਡਿਪੋਜ਼ਿਟ ਕਰਵਾਉਂਦਾ।
ਪਬਲਿਕ ਨੂੰ ਕੀ ਮੈਸੇਜ ਦਿਓਗੇ?
ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹਾਂਗਾ ਕਿ ਮਾਨਸਾ ਪੁਲਿਸ, ਪੰਜਾਬ ਪੁਲਿਸ ਪੂਰੀ ਮੁਸਤੈਦ ਹੈ ਅਲੋਂਗ ਵਿਦ ਪੈਰਾਮਿਲਟਰੀ ਫੋਰਸਸ, ਤੇ ਜਿਹੜੇ ਇਲੈਕਸ਼ਨਸ ਨੇ ਉਹ free and fair, without any violence, without any pressure ਅਸੀਂ ਕਰਵਾਵਾਂਗੇ। ਤੇ ਲੋਕਾਂ ਨੂੰ ਅਪੀਲ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਵੋਟ ਪਾਉਣ ਜਾ ਕੇ। ਜੇ ਕੋਈ ਇਨਫੋਰਮੇਸ਼ਨ ਆਉਂਦੀ ਹੈ, ਜੇ ਕੋਈ ਲਵਾਰਿਸ ਵਸਤੂ ਮਿਲਦੀ ਹੈ, ਸ਼ੱਕੀ ਬੰਦਾ ਮਿਲਦਾ, ਤੇ ਉਹਦੇ ਬਾਰੇ 112 ਤੇ ਇਨਫੋਰਮ ਕਰੋ।
ਧੰਨਵਾਦ।
ਦੋਸਤੋ, ਇਸ ਰਾਜ ਦੇ ਖਬਰਾਂ ਕੱਲ ਫੇਰ ਮਿਲਾਂਗੇ ਇਸੇ ਸਮੇਂ ਇਸੇ ਚੈਨਲ ਤੇ। ਤਦ ਤੱਕ ਲਈ ਕੁਲਵੰਤ ਸਿੰਘ ਗਿੱਲ ਨੂੰ ਇਜਾਜ਼ਤ ਦੇ ਦਿਓ। ਰੱਬ ਰਾਖਾ।